ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਸਾਰੇ ਮੇਰੇ ਭੈਣ ਭਰਾਵਾਂ ਨੂੰ ਦਿਲ ਤੋਂ ਸਤਿ ਸ਼੍ਰੀ ਅਕਾਲ ਜੀ। ਲੱਗੇ ਅੱਜ ਦੀ ਬਲੌਗ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਕਮੈਂਟ ਜ਼ਰੂਰ ਕਰਿਓ ਜੀ। ਤੇ ਇਹ ਹੈਗੀ ਆ ਸੋਮਵਾਰ ਦੀ ਵੀਡੀਓ ਤੇ ਐਡੀਟਿੰਗ ਆਪਾਂ ਦੂਸਰੇ ਦਿਨ ਕਰਦੇ ਹੁੰਦੇ ਆ, ਮੰਗਲਵਾਰ, ਸੌਰੀ, ਮੰਗਲਵਾਰ ਦੀ ਵੀਡੀਓ ਆ ਇਹ। ਐਡੀਟਿੰਗ ਆਪਾਂ ਕਰ ਰਹੇ ਹਾਂਗੇ ਬੁੱਧਵਾਰ ਨੂੰ ਤੇ ਸੰਗਰਾਂਦ ਵਾਲਾ ਦਿਨ ਹੈਗਾ ਅੱਜ। ਸਾਰੇ ਮੇਰੇ ਭੈਣ ਭਰਾਵਾਂ ਨੂੰ ਸਾਉਣ ਦੀ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ ਜੀ। ਹੈਪੀ ਸਾਵਣ। ਤੇ ਸਾਰਿਆਂ ਭੈਣ ਭਰਾਵਾਂ ਲਈ ਇਹ ਮਹੀਨਾ ਤੰਦਰੁਸਤੀਆਂ ਤੇ ਖੁਸ਼ੀਆਂ ਭਰਿਆ ਹੋਵੇ, ਖੁਸ਼ੀਆਂ ਲੈ ਕੇ ਆਵੇ ਮਹੀਨਾ ਸਾਰੇ ਭੈਣ ਭਰਾਵਾਂ ਲਈ। ਤੇ ਧੀਆਂ ਦੇ ਵਿਹਾਰ ਤਿਉਹਾਰ ਹੁੰਦੇ ਨੇਗੇ ਇਹ ਮਹੀਨੇ 'ਚ ਹਨਾ। ਧੀਆਂ ਆਪਣੇ ਮਾਪਿਆਂ ਨੂੰ, ਜਿਨ੍ਹਾਂ ਦੇ ਭਰਾ ਹੈਗੇ ਨੇ, ਭਰਾਵਾਂ ਨੂੰ ਉਡੀਕਦੀਆਂ ਨੇਗੀਆਂ। ਸਾਉਣ ਦੇ ਮਹੀਨੇ 'ਚ ਸੰਧਾਰੇ ਆਉਂਦੇ ਨੇਗੇ ਧੀਆਂ ਦੇ, ਕੋਈ ਲੈ ਕੇ ਜਾਂਦਾ, ਕਿਸੇ ਦੇ ਆਉਂਦੇ ਨੇ ਹਨਾ। ਕੋਈ ਮੇਰੇ ਵਰਗੀ ਵੀ ਉਡੀਕਦੀ ਹੈਗੀ ਜਿਹਦੇ ਭਰਾ ਨਹੀਂ ਹੁੰਦਾ। ਚਲੋ ਜਿੰਨੇ ਜੋਗਰੀ ਹੈਗੀ ਆ, ਮਾਂ ਤਾਂ ਆਉਂਦੀ ਹੈਗੀ ਸਾਉਣ ਦੇ ਮਹੀਨੇ ਸੰਧਾਰਾ ਲੈ ਕੇ, ਕਦੇ ਖੰਝਾਇਆ ਨਹੀਂ ਹੈਗਾ। ਫਿਰ ਵੀ ਹੈ ਨਾ ਆਪਦੇ ਭਰਾ ਦੀ ਯਾਦ ਤਾਂ ਆਉਂਦੀ ਹੈਗੀ ਵੀ ਭੈਣਾਂ ਭਰਾਵਾਂ ਨੂੰ ਉਡੀਕਦੀਆਂ ਨੇ। ਚਲੋ ਜੀ, ਸਾਰੇ ਮਾਂ ਪਿਓ ਨੂੰ ਨਾ, ਸਾਰੀਆਂ ਭੈਣਾਂ ਦੇ ਅਤੇ ਭਰਾਵਾਂ ਨੂੰ ਤੰਦਰੁਸਤੀ ਬਖਸ਼ੇ ਗੁਰੂ ਮਹਾਰਾਜ, ਸਾਰਿਆਂ 'ਤੇ ਕਿਰਪਾ ਕਰਨ। ਇੱਥੇ ਮੈਂ ਸ਼ਾਮ ਦਾ ਟਾਈਮ ਸੀਗਾ, ਲੱਗੀ ਸੀਗੀ ਧਾਰ ਕੱਢਣ। ਕੱਟੇ ਨੂੰ ਦੁੱਧ ਚੁੰਘਾ ਰਹੀ ਸੀ ਮੈਂ ਅਤੇ ਕੱਟੇ ਨੇ ਦੁੱਧ ਚੁੰਘ ਲਿਆ ਸੀਗਾ। ਇਹਦੇ ਨਾ ਕੋਲੇ ਬੈਠਣਾ ਪੈਂਦਾ ਫਿਰ, ਅਜੇ ਨਿਆਣਾ ਕੁਛ ਕਮਜ਼ੋਰਾ ਵਾਲਾ ਗਾ ਅਤੇ ਕੁਛ ਅਜੇ ਇਹਨੂੰ ਥਣ ਫੜਨ ਦੀ ਸੁਰਤ ਜਿਹੀ ਨਹੀਂ ਹੈਗੀ। ਜਦੋਂ ਇੱਕ ਵਾਰੀ ਥਣ ਛੁੱਟ ਜਾਂਦਾ ਮੂੰਹ 'ਚੋਂ, ਫਿਰ ਇਹਨੂੰ ਫੜਨਾ ਨਹੀਂ ਆਉਂਦਾ। ਪੰਜ ਸੱਤ ਦਿਨ ਇਸੇ ਤਰ੍ਹਾਂ ਹੀ ਚੁੰਘਾਉਣਾ ਪਊਗਾ, ਕੋਲੇ ਬਹਿ ਕੇ ਚੁੰਘਾਉਣੇ ਆਗੇ। ਅਤੇ ਰੱਜ ਕੇ ਨਾ ਵਿਚਾਰਾ ਮਾਜਰਾ ਥੋੜ੍ਹਾ ਹੀ ਆ, ਕਮਜ਼ੋਰਾ ਕਰਕੇ ਥੋੜ੍ਹੀ ਦੁੱਧ ਪੀ ਸਕਦਾ ਗਾ। ਆਪਣੇ ਆਪ ਖੜ੍ਹ ਜਾਂਦਾ ਗਾ ਛੱਡ ਕੇ ਫਿਰ ਜਦੋਂ ਰੱਜ ਲੈਂਦਾ। ਬੰਨਤਾ ਸੀਗਾ ਮੈਂ ਹੁਣ। ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਧਾਰ ਕੱਢਣ।
ਸ਼ਾਮ ਨੂੰ ਪੰਜ ਵਜੇ ਧਾਰ ਕੱਢਦੇ ਹੁੰਦੇ ਆਪਾਂ, ਸੁਬਾਹ ਵੀ ਪੰਜ ਵਜੇ ਤੇ ਸ਼ਾਮ ਨੂੰ ਵੀ ਪੰਜ ਵਜੇ। ਦੁੱਧ ਫਿਰ ਹਜੇ ਫਟ ਰਿਹਾ ਗਾ, ਮੈਂ ਇਸ ਦਾ ਨਾ ਫਟ ਹੀ ਜਾਂਦਾ ਗਾ, ਕੰਮ ਨਹੀਂ ਆਉਂਦਾ ਹੈਗਾ। ਤੇ ਅਸੀਂ ਮੱਝ ਨੂੰ ਹੀ ਪਿਆਉਣੇ ਹੁੰਦੇ ਆਂਗੇ ਦੁੱਧ, ਸ਼ੁਰੂ ਤੋਂ ਹੀ ਅਸੀਂ ਪਸ਼ੂਆਂ ਨੂੰ ਦੁੱਧ ਪਿਆਉਣੇ ਹੁੰਦੇ ਆਂਗੇ ਜਦੋਂ ਸੂੰਦਾ ਗਾ। ਪਤਾ ਨਹੀਂ ਅੱਧੇ ਭੈਣ ਭਾਈ ਪਿਆਉਂਦੇ ਆ ਜਾਂ ਨਹੀਂ, ਪਰ ਅਸੀਂ ਪਿਆਉਣੇ ਹੁੰਦੇ ਆ ਮੱਝ ਨੂੰ ਲੂਹਾ ਦੁੱਧ। ਚੱਲ ਜੇ ਕਈ ਵਾਰ ਭਾਰ ਭੂਰ ਦੀ ਪ੍ਰੋਬਲਮ ਹੋਵੇ ਨਾ, ਫਿਰ ਤਾਂ ਨਹੀਂ ਪਿਆਇਆ ਜਾਂਦਾ, ਗਰਮ ਹੁੰਦਾ ਨਾ ਲੂਹਾ ਦੁੱਧ, ਪਰ ਅਸੀਂ ਪਿਆਉਣੇ ਆਗੇ। ਚੰਗੀ ਤਰ੍ਹਾਂ ਇਹਨੂੰ ਸ਼ੱਕਰ ਨੂੰ ਵਿੱਚ ਘੋਲ ਕੇ ਪਿਆ। ਲਓ ਜੀ, ਮੱਝ ਨੂੰ ਪਿਆ ਦਾਂਗੇ ਆਪਾਂ ਦੁੱਧ। ਇਹ ਆਵਾਜ਼ ਪਤਾ ਨਹੀਂ ਘੱਟ ਆ ਰਹੀ ਹੈਗੀ, ਇਹ ਪੱਖੀ ਚੱਲਦੀ ਹੈਗੀ ਉੱਪਰ, ਕੂਲਰ ਦੀ ਕਿੱਟ ਜੀ ਲੱਗੀ ਹੋਈ, ਕੂਲਰ ਦੀ ਕਿੱਟ ਜੀ ਨਾਲ ਆਵਾਜ਼ ਘੱਟ ਆਉਂਦੀ ਹੈਗੀ ਆਪਣੀ, ਪੱਖੀ ਦੀ ਜ਼ਿਆਦਾ ਆ ਰਹੀ ਹੈਗੀ। ਜੇ ਘੱਟ ਆਵਾਜ਼ ਆਉਂਦੀ ਹੈ ਤਾਂ ਇਗਨੋਰ ਕਰਿਓ ਜੀ। ਤੇ ਆਪਾਂ ਮੱਝ ਨੂੰ ਪਿਆਉਣੇ ਆਗੇ ਦੁੱਧ। ਇੱਧਰ ਹੋ ਜਾ, ਪੀ ਲੈ। ਤੇ ਹਜੇ ਆਪਾਂ ਹੋਰ ਕੁਛ ਨਹੀਂ ਪਾਇਆ ਮੱਝ ਨੂੰ, ਲੇਟੀ ਵਗੈਰਾ ਜਾਂ ਕੁਛ ਨਹੀਂ ਪਾਇਆ ਹੈਗਾ, ਵੀ ਚਾਰ ਪੰਜ ਦਿਨ ਆਪਾਂ ਹੋਰ ਕੁਛ ਨਹੀਂ ਪਾਉਂਦੇ ਹੁੰਦੇ ਤੇ ਦੁੱਧ ਹੀ ਪਿਆਉਣੇ ਹੁੰਦੇ ਹੈਗੇ। ਜਦੋਂ ਪੰਜ ਛੇ ਦਿਨ ਹੋ ਗਏ ਨਾ ਸੂਈ ਨੂੰ, ਫਿਰ ਆਪਾਂ ਲੇਟੀ ਖਵਾਉਣ ਲੱਗਾਂਗੇ। ਤੇ ਇੱਕ ਦੋ ਦਿਨ ਤਾਂ ਰਿੰਨ ਦਾਂਗੇ ਫਿਰ। ਪਰ ਸਾਡੀਆਂ ਮੱਝਾਂ ਨਾ ਸ਼ੁਰੂ ਤੋਂ ਹੀ ਆਦਤ ਹੈ, ਕੱਚੀ ਲੇਟੀ ਖਾਂਦੀਆਂ ਨੇ, ਰਿੰਨੀ ਹੋਈ ਨਹੀਂ ਖਾਂਦੀਆਂ, ਬਿਲਕੁਲ ਨਹੀਂ ਖਾਂਦੀਆਂ ਰਿੰਨੀ ਹੋਈ ਲੇਟੀ, ਇਹ ਕੱਚੀ ਲੇਟੀ ਖਾਂਦੀਆਂ ਨੇ। ਪਰ ਇੱਕ ਦੋ ਦਿਨ ਤਾਂ ਆਪਾਂ ਰਿੰਨਾਂਗੇ, ਬਸ ਜਦੋਂ ਖਾਣੋਂ ਹਟ ਗਈ ਫਿਰ ਆਪਾਂ ਕੱਚੀ ਪਿਆਉਣ ਲੱਗ ਜਾਂਗੇ ਗੁੜ ਪਾ ਕੇ। ਲੈ ਪੀ ਲੈ। ਹਾਂ ਹਾਂ ਹਾਂ, ਬਸ ਆਪਾਂ ਹਰਾ ਹੀ ਪਾ ਰਹੇ ਹਾਂ ਹਜੇ ਇਕੱਲਾ ਇਹਨੂੰ। ਤੇ ਮੱਕੀ ਹੈਗੀ ਆਪਣੇ ਵਾਧੂ, ਵਧੀਆ ਛੱਲੀਆਂ ਵਾਲੀ ਮੱਕੀ ਹੈਗੀ। ਸਿੱਧੀ ਪੀ ਲਾ, ਟਾਈਮ ਲੱਗਦਾ। ਪੀ ਜਾ। ਤਾਂ ਪਹਿਲਾਂ ਜੀਭਾਂ ਨਾਲ ਚੱਟਣ ਲੱਗ ਜਾਂਦੀ ਐ, ਵੀ ਉਹਨੂੰ ਪੀ ਲਾ ਪਹਿਲਾਂ ਜਿਹੜਾ ਰਹਿੰਦਾ ਵਾ। ਲਓ ਜੀ, ਟਾਈਮ ਹੋ ਗਿਆ ਹੁਣ ਸਾਢੇ ਸੱਤ ਦਾ। ਰੋਟੀਆਂ ਮੈਂ ਬਣਾ ਲਈਆਂ, ਬਸ ਆਪਾਂ ਰੋਟੀਆਂ ਕਰ ਲਪੇਟ ਦਾਂਗੇ। ਹਜੇ ਨਾ ਉੱਧਰ ਮੱਝਾਂ ਨੂੰ ਧੂੰਆਂ ਪਾਉਣੇ ਆਂਗੇ। ਹਰਮਨ ਦਾ ਡੈਡੀ ਆਇਆ ਖੇਤੋਂ, ਫਿਰ ਹਨਾ ਉਹ ਨਹਾ ਨੂੰ ਲਿਆ, ਹੁਣ ਮੈਂ ਇਹਦੇ ਨਾਲ ਪਵਾਉਂਗੀ ਧੂੰਆਂ। ਫਿਰ ਇਕੱਲੇ ਤੋਂ ਲੋਟ ਨਹੀਂ ਆਉਂਦਾ ਕਈ ਵਾਰ ਨਾ, ਉਹ ਕੱਖ ਪਾਊਗਾ, ਚੱਲ ਮੈਂ ਨਾਲ ਧੂੰਆਂ ਫੜਵਾ ਦੂੰਗੀ। ਤੇ ਇਹ ਤੇ ਆਪਾਂ ਰੱਖ ਲਿਆ ਘਿਓ ਗਰਮ ਹੋਣਾ ਤਵੇ ਤੇ, ਜਦੋਂ ਰੋਟੀ ਖਾਵਾਂਗੇ ਨਾਲ ਦੀ ਨਾਲ ਪਾ ਲਾਂਗੇ। ਤੇ ਦਾਲ ਪਈ ਹੈ ਗਰਮ ਰੱਖੀ, ਸੈਲਫ ਸਾਰੀ ਸਾਫ਼ ਆਪਾਂ ਕਰਤੀ, ਆਟੇ ਵਾਲੇ ਹੱਥ ਧੋਣ ਲੱਗ ਗਈ। ਮੈਂ ਨਾ ਪਹਿਲਾਂ ਕੈਮਰਾ ਲਾਉਣਾ ਭੁੱਲ ਗਈ। ਰੋਟੀ ਆਪਾਂ ਬਣਾਤੀ, ਰੋਟੀ ਆਪਾਂ ਥੋੜ੍ਹੀ ਬਣਾਈਆਂ ਨੇ ਅੱਜ, ਬਸ ਦੋ ਦੋ ਤਿੰਨ ਤਿੰਨ ਰੋਟੀਆਂ। ਕੁਛ ਹੁਣ ਆਪਾਂ ਬੋਲੀ ਜਿਹੀ ਬਣਾ ਲੈਂਦੇ ਹਾਂ ਥੋੜ੍ਹੀ ਥੋੜ੍ਹੀ, ਉਹ ਖਾ ਲੈਂਦੇ ਆ, ਨਿੱਗਰ ਹੁੰਦੀ ਹੈਗੀ, ਭੁੱਖ ਘੱਟ ਲੱਗਦੀ ਹੈਗੀ। ਜੋ ਜੋ ਜੋਤ ਤਾਂ ਨਾ ਸ਼ਾਮ ਜੇ ਨੂੰ ਦੁੱਧ ਗਰਮ ਕਰਕੇ ਪੀ। ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਦਾ। ਰੋਟੀ ਪਾਣੀ ਆਪਾਂ ਸਾਰਿਆਂ ਨੇ ਖਾ ਲਿਆ। ਕੀ ਖੜਾ ਉੱਧਰ। ਤੇ ਅਸੀਂ ਸਾਰਿਆਂ ਨੇ ਰੋਟੀ ਖਾ ਲਈ। ਜਵਾਕ ਬੈਠੇ ਨੇ ਹੁਣ ਅੰਦਰ ਬੱਚੇ ਆਪਣੇ। ਜੋਤ ਖਾ ਕੇ ਹਟਿਆ ਰੋਟੀ। ਇੱਧਰ ਹਰਮਨ ਕਢਾਈ ਕਰ ਰਹੀ ਹੈਗੀ, ਮੈਂ ਵਿੰਡੋ ਵਿੱਚ ਦੀ ਦਿਖਾ ਰਹੀ ਹੈਗੀ। ਆ ਗਿਆ ਜੋਤ ਭਾਂਡੇ ਲੈ ਕੇ। ਤੇ ਇੱਧਰ ਬੈਠੀ ਆਪਣੀ ਰੂਬੀ, ਬਾਹਰਲੀ ਲਾਈਟ ਨਹੀਂ ਲਾਈ। ਰੂਬੀ ਰੋਟੀ ਪਾਈ ਹੈਗੀ, ਪਤਾ ਨਹੀਂ ਖਾਂਦੀ ਨਹੀਂ ਅੱਜ, ਇਹਨੂੰ ਕੀ ਹੋਇਆ ਪਿਆ, ਇਹਦਾ ਚਿੱਤ ਖਰਾਬ ਹੈ ਪਤਾ ਨਹੀਂ। ਰੂਬੀ ਰੋਟੀ ਨਹੀਂ ਖਾਧੀ ਅੱਜ? ਹੈਂ, ਖਾਂਦਾ ਨਹੀਂ ਅੱਜ ਰੋਟੀ? ਅੱਜ ਆਪਣੇ ਸ਼ਾਮ ਜੇ ਨੂੰ ਫਿਰ ਮੀਂਹ ਪੈ ਗਿਆ ਸੀਗਾ, ਹੁਣ ਤਾਂ ਬਿਲਕੁਲ ਸਾਫ਼ ਹੋਇਆ ਪਿਆ ਮੌਸਮ। ਤੇ ਇੱਕਦਮ ਹੀ ਆ ਗਿਆ, ਨਾ ਗੱਜਿਆ ਨਾ ਜਮੀ ਐ ਆਇਆ ਪੂਰਾ ਛੜਾਕਾ, ਪੂਰਾ ਮੀਂਹ ਪਿਆ, ਮਿੰਟ 'ਚ ਹੀ ਸਾਫ਼ ਹੋ ਗਿਆ ਪੂਰਾ ਪੈ ਕੇ। ਤੇ ਇੱਧਰ ਆਪਾਂ ਧੂੰਆਂ ਕਰਤਾ ਮੱਝਾਂ ਨੂੰ। ਉਹ ਖੜਾ ਆਪਣਾ ਕੱਟਾ, ਕੱਟੇ ਨੂੰ ਇੱਧਰ ਬੰਨ੍ਹ ਦਿੰਦੇ ਹੁੰਦੇ ਆਗੇ ਰਾਤ ਨੂੰ, ਉਧਰ ਖੱਲ ਜੀ 'ਚ ਫਿਰ ਉਹਦੇ ਮੱਛਰ ਲੜਦਾ। ਹੁਣ ਤੜਾਈ ਜਾਂਦੀ ਹੈ ਇਹ, ਥੋੜ੍ਹਾ ਟਾਈਮ ਹੀ ਕਰੂਗੀ ਇਹ ਨਾ, ਹੇਜ ਵਾਲਾ ਕਰਦੀ ਆ ਬਸ, ਇਹਨੂੰ ਐ ਵੀ ਦੂਰ ਕਾਹਤੋਂ ਲੈ ਗਈ। ਉਧਰ ਗਿੱਲਾ ਜਿਹਾ ਕਰ ਦਿੰਦੀ ਹੈ ਫਿਰ ਵਾਲਾ ਵਿਚਾਰਾ ਖੱਲ ਜੀ 'ਚ ਵੜ ਜਾਂਦਾ ਜਮੀ। ਇੱਧਰ ਨਰਾਲੇ 'ਚ ਬੰਨ੍ਹ ਦਿੰਦੇ ਹੁੰਦੇ ਇਹਨੂੰ ਦਰਵਾਜ਼ੇ ਦੇ ਵਿੱਚ। ਧੂੰਆਂ ਕਰਤਾ, ਕੱਖ ਵੀ ਦੁਬਾਰਾ ਪਾ ਤੇ, ਹੁਣ ਰੱਜੀਆਂ ਹੋਈਆਂ ਨੇ, ਇੰਨੇ ਖਾਂਦੀਆਂ ਨਹੀਂ ਹੈਗੀਆਂ। ਪਾ ਦਿੰਦੇ ਹੁੰਦੇ ਐਸੇ ਇਸ ਵੇਲੇ ਇੱਕ ਵਾਰੀ ਦੁਬਾਰਾ ਵੀ ਰਾਤ ਨੂੰ ਜਦੋਂ ਚੱਲ ਇਹਨਾਂ ਨੂੰ ਲੋੜ ਹੁੰਦੀ ਹੈ ਖਾ ਲੈਂਦੀਆਂ ਨੇ ਇਹ। ਇਹ ਤਾਂ ਹੁਣ ਐਂ ਕਰੂਗੀ ਕਿੰਨਾ ਟਾਈਮ, ਐਂ ਕਰੀ ਜਾਂਦੀ ਆ ਵੀ ਕੱਟੇ ਨੂੰ ਦੂਰ ਲੈ ਗਏ ਨੇ, ਕੋਈ ਸੰਨ ਨਹੀਂ ਇੰਨਾ। ਚਲੋ ਜੀ, ਭਾਂਡੇ ਮਾਂਜੀਏ ਹੁਣ। ਧੋ ਕੇ ਮੈਂ ਰੱਖ ਲਏ ਸਾਰੇ ਇੱਕ ਵਾਰੀ ਧੋ ਕੇ ਨਾ ਮੈਂ ਇੱਧਰਲੇ ਸ਼ੰਕ 'ਚ ਰੱਖ ਲੈਣੀ ਹੁੰਦੀ। ਇੱਧਰਲੀ ਟੂਟੀ ਆਪਣੀ ਪਾਣੀ ਜ਼ਿਆਦਾ ਦਿੰਦੀ, ਇੱਧਰ ਧੋਤੇ ਵਧੀਆ ਜਾਂਦੇ ਨੇਗੇ। ਇਹ ਰਹਿ ਗਏ ਸੀਗੇ ਇੱਧਰ। ਉਹ ਟੂਟੀ ਪਾਣੀ ਘੱਟ ਦਿੰਦੀ ਹੈਗੀ, ਉੱਧਰ ਸਵਾਦ ਜਿਹਾ ਨਹੀਂ ਆਉਂਦਾ ਕੱਪੜੇ ਵਾਲਾ, ਸੌਰੀ ਭਾਂਡੇ ਧੋਣ ਦਾ, ਇਹ ਪਾਣੀ ਵੱਧ ਦਿੰਦੀ ਹੈ। ਪਤਾ ਨਹੀਂ ਇਹਨਾਂ ਦੇ ਕੀ ਹੋ ਗਿਆ ਨਾ, ਜਾਲੀ ਵਾਲੀਆਂ ਟੂਟੀਆਂ ਸੀਗੀਆਂ ਇਹ ਜਿਹੜੀ ਝੱਗ ਜੀ ਵਾਲੀਆਂ, ਝੱਗ ਜੀ ਬਣਾ ਕੇ ਪਾਣੀ ਦੀ ਕੱਢਦੀਆਂ ਨੇ। ਤੇ ਸਾਡੇ ਤਾਂ ਨਾ ਸਾਰੀਆਂ ਚੋਂ ਹੀ ਅਸੀਂ ਦੋ ਹੀ ਬਾਥਰੂਮ 'ਚ ਨੇਗੀਆਂ, ਇੱਕ ਬਾਥਰੂਮ ਦੇ ਮੂਹਰੇ ਸ਼ੰਕ ਹੈਗਾ ਉੱਥੇ ਹੈਗੀ, ਇੱਕ ਆਪਣੇ ਘਰ ਰਸੋਈ ਦੇ ਮੂਹਰੇ ਸ਼ੰਕ ਹੈਗਾ ਉੱਥੇ, ਪੰਜ ਟੂਟੀਆਂ ਨੇ ਆਪਣੇ। ਤੇ ਇਹ ਸਾਰੀਆਂ ਝੱਗ ਵਾਲੀਆਂ ਸੀਗੀਆਂ।
ਪਾਣੀ ਵੀ ਦੇਣੋਂ ਹਟ ਗਈਆਂ ਸੀ ਸਾਡੇ ਤਾਂ ਸਾਰੀਆਂ ਦੀ, ਅਸੀਂ ਸੀਲਾਂ ਵੀ ਕੱਢਤੀਆਂ। ਜਾਲੀ ਜਿਹੀ ਹੁੰਦੀ ਹੈ ਇਹਦੇ ਵਿੱਚ ਇੱਕ, ਉਹ ਸਾਨੂੰ ਸਾਰੀਆਂ ਟੂਟੀਆਂ ਦੀਆਂ ਕੱਢਣੀਆਂ ਪੈ ਗਈਆਂ। ਪਤਾ ਨਹੀਂ ਕੀ ਗੱਲ ਆ, ਪਾਣੀ ਜਮੀ ਬੰਦ ਹੀ ਹੋ ਗਈਆਂ ਸੀਗੀਆਂ। ਕਈ ਵਾਰ ਤਾਂ ਹੁਣ ਵੀ ਹੋ ਜਾਂਦੀਆਂ ਨੇ, ਆਹ ਤਾਂ ਨਹੀਂ ਕਦੇ ਹੋਈਆਂ ਰਸੋਈ ਵਾਲੀਆਂ। ਉਹ ਜਿਹੜੀ ਬਾਥਰੂਮ ਦੇ ਮੂਹਰੇ ਆ ਨਾ, ਉਹ ਤਾਂ ਥੋੜ੍ਹੇ ਦਿਨਾਂ ਬਾਅਦ ਹੀ ਪਾਣੀ ਕੱਢਣੋਂ ਹਟ ਜਾਂਦੀ ਹੈ, ਹਰੇਵਾਈ ਹੋ ਜਾਂਦੀ ਹੈ। ਨਾਲੇ ਕੋਈ ਉੱਧਰ ਆਪਣੇ ਹੈ ਨਹੀਂ, ਹਰੇਵਾਈ ਨਹੀਂ ਹੈਗੀ, ਟੈਂਕੀ ਸਾਫ਼ ਆ ਬਾਥਰੂਮ ਵਾਲੀ ਹੈ ਨਾ। ਇਹ ਰਾਤ ਨੂੰ ਆਪਣੇ ਭਾਂਡੇ ਇੱਥੇ ਹੀ ਰਹਿਣਗੇ ਬਸ, ਸਵੇਰੇ ਮੈਂ ਸਾਰੇ ਨਾ ਕੁਛ ਤਾਂ ਆਪਾਂ ਚੱਕ ਕੇ ਵਰਤ ਹੀ ਲਵਾਂਗੇ ਬਸ ਜਿਹੜਾ ਦੀ ਲੋੜ ਹੋਊਗੀ, ਤੇ ਬਾਕੀ ਆਪਾਂ ਇਹ 'ਚ ਫਿਰ ਲਾ ਦਿੰਦੇ ਹੁੰਦੇ ਟੋਕਰੀ 'ਚ, ਨਹੀਂ ਲੋੜ ਹੁੰਦੀ। ਮੈਂ ਹੁਣ ਸ਼ਾਮ ਨੂੰ ਵੀ ਇਹ ਸਾਰਾ ਸ਼ੰਕ ਨਾ ਮਾਂਜ ਕੇ ਸਾਬਣ ਨਾਲ ਫਿਰ ਸਾਫ਼ ਕਰੂੰਗੀ। ਸਵੇਰ ਨੂੰ ਜਦੋਂ ਉੱਠਦੇ ਆ ਫਿਰ ਆਪਾਂ ਨੂੰ ਨਾ ਸਫਾਈ ਸਫਾਈ ਜੀ ਵਧੀਆ ਲੱਗਦੀ ਹੈਗੀ, ਜੀ ਲੱਗਦਾ ਕੰਮ ਕਰਨ ਤੇ। ਜੇ ਹੁਣ ਆਪਾਂ ਇਹ ਸ਼ੰਕ ਛੱਡ ਕੇ ਪੈ ਜਾਈਏ ਹੈ ਨਾ, ਸੜੇ ਪੜੇ ਸਬਜ਼ੀ ਵਾਲੇ ਭਾਂਡੇ ਮਾਂਜੇ ਨੇ ਆਪਾਂ, ਭੈੜਾ ਜਿਹਾ ਲੱਗਦਾ। ਫਿਰ ਆਪਦਾ ਹੀ ਜੀ ਲੱਗਦਾ ਹੈਗਾ ਕੰਮ ਤੇ ਮੇਰਾ ਤਾਂ, ਜਿੰਨਾ ਚਿਰ ਸਫਾਈ ਜੀ ਨਾ ਹੋਵੇ। ਹੁਣ ਨਾ ਸਾਡੀ ਰਸੋਈ ਚੰਗੀ ਤਰ੍ਹਾਂ ਡੀਪ ਕਲੀਨਿੰਗ ਜੀ ਕਰਨ ਵਾਲੀ ਹੋਈ ਪਈ ਹੈਗੀ, ਵੀ ਆਪਾਂ ਕਾਲ ਚ ਚੱਲ ਰੋਜ਼ ਨਾ ਝਾੜੂ ਪੋਚਾ ਤਾਂ ਲਾਉਣੇ ਆ, ਫਿਰ ਵੀ ਜਿਹੜੀ ਆਪਾਂ ਇੱਕ ਦਿਨ ਚੰਗੀ ਤਰ੍ਹਾਂ ਸਫਾਈ ਕਰਦੇ ਆ ਉਹ ਕਰਨ ਵਾਲੀ ਆ। ਮੈਂ ਅੱਜ ਕਹੀ ਜਾਂਦੀ ਸੀ ਹਰਮਨ ਨੂੰ, ਹੁਣ ਆਏ ਜੀ ਆ ਵੀ ਹੁਣ ਤਾਂ ਚਲੋ ਖੁੱਲੇ ਜਿਹੇ ਦਿਨ ਨੇ, ਹੁਣ ਸਾਉਣ ਜਿਹਾ ਟੱਪ ਹੀ ਜਾਣ ਦੋ, ਫਿਰ ਚੰਗੀ ਤਰ੍ਹਾਂ ਸਾਰਾ ਇਹ ਭਾਂਡਿਆਂ ਵਾਲਾ ਟੋਕਰਾ ਭਾਂਡੇ ਲਾ ਕੇ ਸਾਰੇ ਚੰਗੀ ਤਰ੍ਹਾਂ ਸਾਰਾ ਸਾਫ਼ ਸਫਾਈ ਕਰਾਂਗੇ। ਗਰਮੀ ਵੀ ਆ ਨਾ ਹੁਣ, ਹੁਣ ਤਾਂ ਕੰਮ ਵੀ ਮਸਾਂ ਕਰਦੇ ਆ ਜਿੰਨਾ ਆਪਣਾ ਮੇਨ ਮੇਨ ਹੁੰਦਾ ਵਾ। ਚਲੋ ਜੀ, ਸ਼ੰਕ ਵੀ ਕਰਤੇ ਆਪਾਂ ਸਾਫ਼, ਤੇ ਹੁਣ ਮੈਂ ਦੁੱਧ ਗਰਮ ਕਰੂੰਗੀ ਹਜੇ, ਹਜੇ ਮੇਰਾ ਰਹਿ ਗਿਆ ਕੰਮ ਅੱਧੇ ਘੰਟੇ ਦਾ। ਦੁੱਧ ਗਰਮ ਕਰਕੇ ਫੇਰ ਮੇਰਾ ਇਹ ਟੋਪੀਆ ਮਾਂਜਣ ਵਾਲਾ ਹੋ ਜੂ, ਫਿਰ ਉਹਨੂੰ ਮਾਂਜ ਕੇ ਦੁੱਧ ਮੈਂ ਲੈ ਜੂੰਗੀ ਅੰਦਰ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ। ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਤੇ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵਲੌਗ ਨੂੰ ਸਕਿੱਪ ਨਾ ਕਰਿਆ ਕਰੋ। ਤੇ ਭੈਣ ਭਾਈਆਂ ਦੀ ਆਪਾਂ ਸਹਿਯੋਗ ਨਾਲ ਇੱਥੇ ਤੱਕ ਪਹੁੰਚੇ, ਅੱਗੇ ਵੀ ਪਹੁੰਚਾਓਗੇ ਤੁਸੀਂ। ਚਲੋ ਜੀ, ਮਿਲਾਂਗੇ ਕਿਸੇ ਹੋਰ ਵਲੌਗ ਨਾਲ। ਸਤਿ ਸ੍ਰੀ ਅਕਾਲ ਜੀ।